ਰੀਲਾਂ ਬਣਾ ਬਣਾ ਕੇ ਥੱਕ ਰਿਹਾ ਮੈਂ, ਪਰ ਸੂਟ ਨਹੀਂ ਮੁੱਕਣ ਤੇ ਆ ਰਹੇ। ਸੂਟ ਇੰਨੇ ਪਿਆਰੇ ਬਣ ਬਣ ਕੇ ਆ ਰਹੇ ਆ। ਲੋ ਜੀ, ਵੈਡਿੰਗ ਸੀਜ਼ਨ ਤਾਂ ਪ੍ਰੋਪਰ ਹੁੰਦਾ ਸ਼ੁਰੂ ਹੋ ਗਿਆ। ਸੋ ਵੈਡਿੰਗ ਦੇ ਲਈ ਆਪਣੇ ਕੋਲੋਂ ਐਡਵਾਂਸ ਪਹਿਲੀ ਆਪਾਂ ਤਿਆਰੀ ਕਰੀ ਹੋਈ ਸੀ ਔਰ ਆਪਾਂ ਪ੍ਰੋਪਰ ਸਟਾਕ ਲੈ ਕੇ ਆ ਰਹੇ ਸੀ। ਮੈਂ ਕਹਿੰਦਾ ਚੀਜ਼ਾਂ ਬਣ ਬਣ ਕੇ ਆ ਰਹੀਆਂ ਨੇ। ਤੁਸੀਂ ਪੀਸ ਚੈੱਕ ਕਰ ਲਓ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਆਰਟੀਕਲ ਆਇਆ ਇਹ, ਟੋਟਲੀ ਹੈਂਡਵਰਕ, ਪ੍ਰੋਪਰ ਹੈਵੀ ਬਾਜੂ ਤੇ ਕੰਮ। ਬਾਜੂ ਦੀਆਂ ਪਿੱਛੋਂ ਕੱਢੀਆਂ ਹੋਈਆਂ ਨੇ, ਆ ਦੇਖੋ, ਮਤਲਬ ਕਿ ਬਾਜੂ ਤੇ ਪ੍ਰੋਪਰ ਹੈਵੀ ਕੰਮ ਆਏਗਾ। ਅੱਜ ਦਾ ਸਲੀਵਸ ਤੇ ਕੰਮ ਆ ਰਿਹਾ, ਸਾਰਾ ਹੈਂਡਵਰਕ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ, ਸਾਰਾ ਫਰੰਟ ਹੈਵੀ, ਟੋਟਲੀ ਹੈਂਡਵਰਕ ਦਾ ਪੀਸ। ਔਰ ਦੁਪੱਟਾ ਚੈੱਕ ਕਰੋ, ਲਾਈਨਿੰਗ ਦਾ ਕੱਪੜਾ ਨਾਲ ਮਿਲਣਾ, ਪਿਓਰ ਕਰੇਪ ਦੀ ਲਾਈਨਿੰਗ ਨਾਲ ਤੇ 5 ਮੀਟਰ ਫੈਬਰਿਕ ਕਰੇਪ ਦਾ ਆਣਾ ਨਾਲ। ਦੁਪੱਟਾ ਦੇਖੋ, ਮਲਿਆ ਪਿਆ, ਆਏ ਹਾਏ ਹਾਏ! ਦੁਪੱਟਾ ਚੈੱਕ ਕਰੋ ਜੀ, ਪੂਰਾ ਹੈਵੀ ਜਾਲ ਦੁਪੱਟਾ। ਇਹੋ ਜਿਹੇ ਹੈਵੀ ਦੁਪੱਟੇ ਵਾਲੇ ਡਿਜ਼ਾਈਨਰ ਸੂਟ ਮਿਲਣੇ ਕਿੱਥੋਂ ਆ? Amritsariya mal jain ਦੇ ਸਟੋਰ ਤੋਂ। ਦੂਜਾ ਰੰਗ ਇਹਦਾ ਆਣਾ ਜੀ ਆਹ ਵਾਲਾ। ਰੰਗ ਬੜੇ ਸੋਹਣੇ ਆ, ਐਸਟ੍ਰੀਮ ਚਾਰਟ ਆ ਇਹ, ਦੋਨੋਂ ਰੰਗ ਬੜੇ ਪਿਆਰੇ ਆ। ਆ ਚੈੱਕ ਕਰੋ, ਆ ਆ ਰਿਹਾ ਸੀ ਗ੍ਰੀਨ ਕਲਰ। ਕਲਰ ਦੇਖੋ ਕਿੰਨਾ ਘੈਂਟ ਹੈ। ਲੋ ਜੀ, ਰੰਗ ਦੋਨੋਂ ਬੜੇ ਪਿਆਰੇ ਆ, full party wear, wedding wear. So booking ਹੋਣੀ ਹੈ 2 ਨੰਬਰ ਤੇ, ਸਾਡੇ ਦੋਨੋਂ ਨੰਬਰ ਸਕਰੀਨ ਤੇ ਮੈਂਸ਼ਨ ਨੇ।